ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ? ਉਮੀਦ ਹੈ ਕਿ ਸਾਰੇ ਜਾਣੇ ਠੀਕ ਹੋਵੋਗੇ। ਅੱਜ ਆਪਾਂ ਤੁਹਾਨੂੰ ਦੱਸ ਦਿਆਂਗੇ ਕਿ ਆਪਾਂ ਨੇ ਸਲਵਾਰ ਵੀ ਹੈਵੀ ਬਣਾਉਣੀ ਆ ਤੇ ਆਪਣੇ ਕੋਲੇ ਕੱਪੜਾ ਵੀ ਪੂਰਾ ਪੂਰਾ, ਉਹਦੇ ਵਿੱਚੋਂ ਜਿਹੜਾ ਆਸਣ ਆਪਾਂ ਕਿਵੇਂ ਕੱਢਣਾ। ਤੁਸੀਂ ਧਿਆਨ ਨਾਲ ਦੇਖੋ, ਆਪਣੇ ਕਸਟਮਰ ਦੀ ਸਲਵਾਰ ਦੀ ਜਿਹੜੀ ਮਤਲਬ ਆਪਾਂ ਨੇ ਕੁੰਦੇ ਰੱਖਣੇ ਆ, ਉਹ ਚੌਂਤੀ ਇੰਚ ਰੱਖਣੇ ਨੇ। ਆਪਣੇ ਕੋਲੇ ਸਾਢੇ ਚੌਂਤੀ ਇੰਚ ਹੈਗਾ ਆ ਕੱਪੜਾ। ਆਪਾਂ ਇਹ ਪੂਰਾ ਕੱਪੜਾ ਆਪਣੇ ਕੋਲੇ ਆਸਣ ਕੱਢਣ ਵਾਸਤੇ ਆਪਣੇ ਕੋਲੇ ਕੋਈ ਕੱਪੜਾ ਨਹੀਂ ਹੈਗਾ ਐਕਸਟਰਾ। ਆਪਾਂ ਇੱਥੋਂ ਢਾਈ ਇੰਚ ਜਿਹੜੇ ਆਪਣੇ ਪਹਿਲਾਂ ਪੱਟ ਨੇ ਉਹ ਕੱਢ ਚੁੱਕੇ ਆ ਆਪਾਂ ਪੱਟਾਂ ਦਾ ਕੱਪੜਾ। ਜਿਹੜੇ ਇਹਦੇ ਵਿੱਚ ਕੁੰਦੇ ਰੱਖਣੇ ਆ ਢਾਈ ਇੰਚ ਰੱਖ ਕੇ, ਤੇ ਇੱਧਰ ਵਾਲੀ ਸਾਈਡ ਤੋਂ ਆ ਜਿਹੜਾ ਆਪਾਂ ਇਹ ਵੀ ਢਾਈ ਇੰਚ ਦਾ ਨਿਸ਼ਾਨ ਲਗਾਤਾ ਇੱਥੋਂ ਪੂਰਾ ਪੂਰਾ ਕੱਪੜਾ ਕਰਕੇ ਢਾਈ ਇੰਚ ਦਾ। ਇਹਨੂੰ ਆਪਾਂ ਇੱਥੋਂ ਇੱਥੇ ਤੱਕ ਸੀਨ ਨੂੰ ਨਾਲ ਸੌਰੀ ਨਿਸ਼ਾਨ ਨੂੰ ਮਿਲਾ ਦੇਵਾਂਗੇ, ਜਿੱਦਾਂ ਆਪਾਂ ਨਾਰਮਲ ਸਲਵਾਰ ਕੱਟਦੇ ਆ ਆਹ ਚੀਜ਼ ਨੂੰ। ਫਿਰ ਆਪਾਂ ਇਹਦੇ ਵਿੱਚੋਂ ਆਸਣ ਕਿਵੇਂ ਕੱਢਣਾ ਉਹ ਤੁਹਾਨੂੰ ਦੱਸਦੇ ਹਾਂ। ਆਪਾਂ ਇਸ ਤਰ੍ਹਾਂ ਇਹਦੀ ਕਟਿੰਗ ਕਰ ਲੈਣੀ ਹੈ ਜੀ। ਤੁਸੀਂ ਦੇਖੋ, ਆਪਾਂ ਹੁਣ ਨਾ ਸਲਵਾਰ ਜਿਹੜੀ ਕੱਟੇ ਸੀਗੇ ਕੁੰਦੇ ਆ ਇਧਰਲੀ ਸਾਈਡ ਉਹ ਆ ਗਏ ਜਿਹੜੇ ਢਾਈ ਇੰਚ ਆ। ਇਹ ਚਾਰ ਤਹਿਆਂ ਨੇ ਆਪਣੀਆਂ ਇਹਨਾਂ ਦੀਆਂ, ਤੇ ਆ ਆਪਣੀ ਇਹਨਾਂ ਦੀ ਜਿਹੜੀ ਵਿਚਾਲੇ ਆਪਣੀ ਹੈਵੀ ਸੀਨ ਲੱਗਣੀ ਆ, ਹਨਾ। ਹੁਣ ਆਪਣੇ ਇਹਦੇ ਕੋਲ ਇਹਦੇ ਵਿੱਚ ਦੇਖੋ, ਆਪਣੇ ਕੋਲੇ ਆਸਣ ਕੱਢਣ ਲਈ ਬਿਲਕੁਲ ਵੀ ਹੈ ਨਹੀਂਗਾ ਕੱਪੜਾ। ਆਪਾਂ ਇਹਦੇ ਵਿੱਚੋਂ ਹੀ ਇਦਾਂ ਕਰਕੇ ਦਸ ਇੰਚ ਦੀ ਜਿਵੇਂ ਜਿੱਦਾਂ ਆਪਾਂ ਆਸਣ ਰੱਖਣਾ ਇਹਦਾ, ਇਹਨੂੰ ਦਸ ਇੰਚ ਨੂੰ ਇਦਾਂ ਨਿਸ਼ਾਨ ਲਗਾ ਲੈਣਾ ਤੇ ਇਹਦੀ ਕਟਿੰਗ ਕਰ ਦੇਣੀ ਹੈ। ਤੁਸੀਂ ਚੈੱਕ ਕਰੋ ਤੇ ਆਪਣੀ ਸਲਵਾਰ ਹੈ ਜਿਹੜੀ, ਉਹਦੀ ਜਿਹੜੀ ਸਾਈਡ ਵਾਲੀ ਸੀਨ ਹੋ ਗਈ ਉਹ ਵੀ ਕਿੰਨੀ ਲੰਬਾਈ ਦੇ ਵਿੱਚ, ਤੇ ਆਪਣੇ ਕੋਲੇ ਵਧੀਆ ਸਲਵਾਰ ਵੀ ਵਧੀਆ ਤਰੀਕੇ ਨਾਲ ਕੱਟੀ ਗਈ ਹੈ ਤੇ ਕੱਪੜਾ ਵੀ ਨਹੀਂ ਆਪਣੇ ਕੋਲ ਘਟਿਆ ਹੈਗਾ। ਤੇ ਇਹਨੂੰ ਆਪਾਂ ਅਲੱਗ ਕਰ ਦੇਣਾ। ਬਸ ਇਹ ਹੈਗੀ ਆਪਣੀ ਮਤਲਬ ਘੱਟ ਕੱਪੜੇ ਦੇ ਵਿੱਚ ਜਿਹੜੀ ਕੱਟੀ ਜਾਣ ਵਾਲੀ ਆਸਣ ਕੱਢਣ ਵਾਲੀ ਹੈਗੀ ਆ ਸਲਵਾਰ। Thank you.